ਪੰਜਾਬ ਵਿੱਚ ਇਸ ਵੇਲੇ ਪੰਜ ਮੁੱਦੇ ਬੜੇ ਸਰਗਰਮ ਨੇ ਔਰ ਇਹ ਪੰਜ ਮੁੱਦਿਆਂ ਨੇ ਕਈ ਸਿਆਸੀ ਧਿਰਾਂ ਨੂੰ ਆਪਣੇ ਲਪੇਟੇ ਵਿੱਚ ਲਿਆ। ਜੇ ਸਭ ਤੋਂ ਪਹਿਲੀ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕਿਸਾਨ ਲੀਡਰਾਂ ਵਿਚਕਾਰ ਸਿੱਧਾ ਟਕਰਾਅ ਪੈਦਾ ਹੋ ਗਿਆ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨ ਲੀਡਰਾਂ ਉੱਪਰ ਤਿੱਖੀਆਂ ਟਿੱਪਣੀਆਂ ਕਰ ਰਹੇ ਨੇ ਔਰ ਦੂਸਰੇ ਪਾਸੇ ਕਿਸਾਨ ਲੀਡਰ, ਜਿਨ੍ਹਾਂ ਵਿੱਚ ਜਗਜੀਤ ਸਿੰਘ ਡੱਲੇਵਾਲ, ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਉਹ ਭਾਵੇਂ ਆਪਸ ਵਿੱਚ ਕਈ ਵਿਚਾਰਧਾਰਕ ਮੁੱਦਿਆਂ ਨੂੰ ਲੈ ਕੇ ਸਹਿਮਤ ਨਹੀਂ ਗੇ, ਪਰ ਇਸ ਮੁੱਦੇ ਉੱਪਰ ਤਿੰਨੇ ਲੀਡਰ ਜਿਹੜੇ ਨੇ, ਤਕਰੀਬਨ ਸਾਰੀਆਂ ਕਿਸਾਨ ਧਿਰਾਂ ਜਿਹੜੀਆਂ ਨੇ, ਇਕਜੁੱਟ ਹੋ ਕੇ ਮੁੱਖ ਮੰਤਰੀ ਉੱਪਰ ਨਿਸ਼ਾਨਾ ਚੱਕ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਪਰ ਦੋਸ਼ ਇਹ ਲਾਏ ਜਾ ਰਹੇ ਆ ਵੀ ਇੱਕ ਤੇ ਉਹਨਾਂ ਨੇ ਚੁੱਪ ਚਪੀਤੇ ਜਦੋਂ ਕਿਸਾਨ ਲੀਡਰ ਡੱਲੇਵਾਲ ਤੇ ਪੰਧੇਰ ਹੋਣੀ ਚੰਡੀਗੜ੍ਹ ਆਏ ਸੀ, ਭਾਰਤ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਕਰਨ ਤੇ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਤੇ ਪਹਿਲੋਂ ਬਣਾਈ ਪਲੈਨਿੰਗ ਤਹਿਤ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜੇ ਮੋਰਚੇ ਲਾਏ ਸੀ ਉਹਨਾਂ ਨੂੰ ਖਦੇੜ ਦਿੱਤਾ। ਕਿਸਾਨ ਤੇ ਇਹ ਵੀ ਦੋਸ਼ ਲਾਉਂਦੇ ਨੇ ਵੀ ਉਹਨਾਂ ਦੀਆਂ ਟਰਾਲੀਆਂ ਤੱਕ ਚੋਰੀ ਕਰ ਲਈਆਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ। ਇਸੇ ਤਰ੍ਹਾਂ ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਚੰਡੀਗੜ੍ਹ ਕਿਸਾਨ ਪੰਜਾਬ ਭਵਨ 'ਚ ਮੀਟਿੰਗ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ, ਤੇ ਉਦੋਂ ਵੀ ਦੋਵਾਂ ਧਿਰਾਂ 'ਚ ਟਕਰਾਅ ਪੈਦਾ ਹੋ ਗਿਆ ਸੀ ਔਰ ਮੁੱਖ ਮੰਤਰੀ ਮੀਟਿੰਗ ਵਿੱਚੇ ਛੱਡ ਕੇ ਚੱਲ ਗਏ ਸੀ। ਔਰ ਉਸ ਤੋਂ ਬਾਅਦ ਬੀਬੀਐਮਬੀ ਦੇ ਮੁੱਦੇ ਉੱਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜੇ ਤਿੱਖੇ ਹਮਲੇ ਕੀਤੇ ਸੀ ਕਿਸਾਨ ਆਗੂਆਂ ਉੱਪਰ ਵੀ ਉਹ ਇੱਕ ਪਾਸੇ ਤੇ ਬਹਾਨੇ ਭਾਲਦੇ ਨੇ ਧਰਨੇ ਮਾਰਨ ਲਈ, ਪਰ ਦੂਸਰੇ ਪਾਸੇ ਪਾਣੀਆਂ ਦੇ ਮੁੱਦੇ ਤੇ ਆਪਣੇ ਘਰਾਂ ਚੋਂ ਨਹੀਂ ਨਿਕਲੇ। ਸ਼ਾਇਦ ਨੰਗਲ ਏਸੀ ਟਰਾਲੀਆਂ ਨਹੀਂ ਗਈਆਂ ਜਿਹਦੇ ਕਰਕੇ ਉਹ ਧਰਨੇ ਮਾਰਨ ਨਹੀਂ ਆਏ। ਸੋ ਇਹ ਸਾਰੀ ਗੱਲ ਨੂੰ ਲੈ ਕੇ ਹੁਣ ਵੱਡਾ ਟਕਰਾਅ ਪੈਦਾ ਹੋ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਦੋਸ਼ ਲਾਏ ਨੇ ਉਹਨਾਂ ਉੱਪਰ ਬਹਿਸ ਕਰਨ ਲਈ ਮੁੱਖ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਨੇ ਚੁਣੌਤੀ ਦਿੱਤੀ ਹੈ ਸੀਐਮ ਨੂੰ ਵੀ ਸਮਾਂ ਵੀ ਤੁਹਾਡਾ ਹੋਊਗਾ, ਸਥਾਨ ਵੀ ਤੁਹਾਡਾ ਹੋਊਗਾ ਔਰ ਲਾਈਵ ਸਾਰਾ ਕੁਝ ਚੱਲੇਗਾ, ਅਸੀਂ ਖੁੱਲ੍ਹੀ ਬਹਿਸ ਲਈ ਤਿਆਰ ਹਾਂ ਵੀ ਕਿਸਾਨ ਗਲਤ ਨੇ ਜਾਂ ਸਰਕਾਰ ਗਲਤ ਹੈ। ਸੋ ਇਹਨੂੰ ਲੈ ਕੇ ਪਹਿਲੋਂ ਹੀ ਕਿਸਾਨ ਧਿਰਾਂ ਕੁਝ ਜਿਹੜੀਆਂ ਨੇ ਉਹ ਪੰਜਾਬ ਦੇ ਮੰਤਰੀਆਂ ਤੇ ਵਿਧਾਇਕਾਂ ਨੂੰ ਪਿੰਡਾਂ 'ਚ ਘੇਰ ਰਹੀਆਂ ਨੇ ਔਰ ਸਾਰੇ ਦੇਸ਼ ਵਿੱਚ ਪੁਤਲੇ ਫੂਕਣ ਦਾ ਵੀ ਐਲਾਨ ਕੁਝ ਧਿਰਾਂ ਨੇ ਕਰਤਾ। ਸੋ ਇਹ ਬਹੁਤ ਵੱਡਾ ਟਕਰਾਅ ਪੈਦਾ ਹੋਇਆ। ਇਹ ਕਿੱਥੇ ਖਤਮ ਹੋਊਗਾ ਜਾਂ ਸਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੱਕ ਚੱਲੇਗਾ, ਇਹਦੇ ਤੇ ਬੜੀ ਅੱਜ ਕੱਲ੍ਹ ਚਰਚਾ ਚੱਲ ਰਹੀ ਹੈ। ਦੂਸਰਾ ਮੁੱਦਾ ਕਾਂਗਰਸ ਨਾਲ ਸੰਬੰਧਿਤ ਹੈ।
ਕਾਂਗਰਸ ਤੇ ਕਲੇਸ਼ ਦਾ ਰਿਸ਼ਤਾ ਜਿਹੜਾ ਇਹ ਮੁੱਢ ਤੋਂ ਚੱਲਦਾ ਆਇਆ। ਇਹ ਕਿਹਾ ਜਾ ਸਕਦਾ ਵੀ ਕਾਂਗਰਸ ਪਾਰਟੀ ਵਿੱਚ ਹੋਰ ਪਾਰਟੀਆਂ ਵਾਂਗ ਡਿਸਪਲਿਨ ਦੀ ਬਹੁਤ ਘਾਟ ਆ। ਵੈਸੇ ਕਿਸਾਨ ਲੀਡਰ ਤੇ ਇਹ ਕਹਿੰਦੇ ਵੀ ਸਾਨੂੰ ਲੋਕਤੰਤਰਕ ਰਾਈਟ ਦਿੱਤਾ ਗੱਲ ਕਹਿਣ ਦਾ, ਇਹ ਡਿਸਪਲਿਨ ਭੰਗ ਕਰਨ ਦੀ ਗੱਲ ਨਹੀਂ। ਕਾਂਗਰਸ 'ਚ ਹਰੇਕ ਨੂੰ ਆਪਣੀ ਕਹਿਣ ਦਾ ਹੱਕ ਹੈ, ਪਰ ਲੱਗਦਾ ਵੀ ਇਹ ਪਰਦੇ ਪਾਉਣ ਵਾਲੀਆਂ ਗੱਲਾਂ ਹੁੰਦੀਆਂ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਖਾਸ ਕਰਕੇ ਭਾਰਤ ਭੂਸ਼ਣ ਆਸ਼ੂ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵਿਚਕਾਰ ਟਕਰਾਅ ਚੱਲਦਾ ਆ ਰਿਹਾ। ਭਾਵੇਂ ਜਦੋਂ ਕਾਗਜ਼ ਭਰੇ ਲੁਧਿਆਣਾ ਪੱਛਮੀ ਚੋਣ ਲਈ ਤੇ ਉਦੋਂ ਰਾਜਾ ਵੜਿੰਗ, ਭੂਸ਼ਣ ਸਾਰੇ ਇਕੱਠੇ ਨਜ਼ਰ ਆਏ, ਪਰ ਅਗਲੇ ਦਿਨ ਫਿਰ ਤੜਿੰਗ ਹੋ ਗਏ। ਇੱਕ ਪਾਸੇ ਚਰਨਜੀਤ ਸਿੰਘ ਚੰਨੀ, ਭਾਰਤ ਭੂਸ਼ਣ ਆਸ਼ੂ ਤੇ ਰਾਣਾ ਗੁਰਜੀਤ ਸਿੰਘ ਨੇ ਜਿਹੜਾ ਕਾਂਗਰਸ ਛੱਡ ਕੇ ਆਪ 'ਚ ਗਿਆ ਸੀ ਲੀਡਰ ਕਮਲਜੀਤ ਸਿੰਘ ਕੜਵਲ, ਉਹਨੂੰ ਚੁੱਪ ਚਪੀਤੇ ਪਾਰਟੀ ਵਿੱਚ ਸ਼ਾਮਲ ਕਰ ਲਿਆ। ਤੇ ਕੜਵਲ ਸਾਹਿਬ ਉਹ ਨੇ ਜਿਨ੍ਹਾਂ ਨੇ ਲੁਧਿਆਣਾ 'ਚ ਜਦੋਂ ਚੋਣ ਲੜੀ ਸੀ ਰਾਜਾ ਵੜਿੰਗ ਨੇ ਤੇ ਉਹਦਾ ਡਟ ਕੇ ਵਿਰੋਧ ਕੀਤਾ ਸੀ, ਔਰ ਕਿਹਾ ਜਾਂਦਾ ਵੀ ਪ੍ਰਧਾਨ ਦੀ ਪ੍ਰਵਾਨਗੀ ਤੋਂ ਬਿਨਾਂ ਹੀ ਚੰਨੀ ਸਾਹਿਬ ਨੇ ਸਾਫੇ ਪਾ ਕੇ ਤੇ ਕੜਵਲ ਸਾਹਿਬ ਨੂੰ ਕਾਂਗਰਸ 'ਚ ਸ਼ਾਮਲ ਕਰ ਲਿਆ। ਤੇ ਜਦੋਂ ਇਸ ਗੱਲ ਦੀ ਭਿਣਕ ਪਈ ਰਾਜਾ ਵੜਿੰਗ ਦੇ ਕੰਨਾਂ 'ਚ ਤੇ ਉਹ ਆਪੇ ਤੋਂ ਬਾਹਰ ਹੋ ਗਏ। ਉਹਨਾਂ ਨੇ ਨਾ ਆ ਦੇਖਿਆ ਨਾ ਤਾ ਦੇਖਿਆ, ਤੁਰੰਤ ਫੈਸਲਾ ਕਰ ਲਿਆ ਵੀ ਚੌਧਰੀ ਵਿਕਰਮਜੀਤ ਸਿੰਘ, ਜਿਨ੍ਹਾਂ ਨੂੰ ਲੋਕ ਸਭਾ ਦੀ ਚੋਣਾਂ ਦੌਰਾਨ ਚੰਨੀ ਦਾ ਵਿਰੋਧ ਕਰਨ ਦੇ ਦੋਸ਼ ਵਿੱਚ ਪਾਰਟੀ ਚੋਂ ਮੁਅੱਤਲ ਕੀਤਾ ਸੀ, ਉਹਨੂੰ ਸ਼ਾਮਲ ਕਰਨ ਦਾ ਫੈਸਲਾ ਹੀ ਨਹੀਂ ਕੀਤਾ, ਉਹਨੂੰ ਪਾਰਟੀ ਵਿੱਚ ਸ਼ਾਮਲ ਕਰਾ ਲਿਆ। ਸੋ ਇੱਕ ਪਾਸੇ ਵੜਿੰਗ ਦੇ ਵਿਰੋਧ ਕਰਨ ਵਾਲੇ ਕੜਵਲ ਨੂੰ ਚੰਨੀ ਹੋਣਾਂ ਨੇ ਪਾਰਟੀ 'ਚ ਸ਼ਾਮਲ ਕਰਾ ਲਿਆ, ਦੂਸਰੇ ਪਾਸੇ ਚੰਨੀ ਦਾ ਵਿਰੋਧ ਕਰਨ ਵਾਲੇ ਚੌਧਰੀ ਵਿਕਰਮ ਨੂੰ ਵੜਿੰਗ ਤੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਸੀ, ਉਹਨਾਂ ਨੇ ਪਾਰਟੀ 'ਚ ਸ਼ਾਮਲ ਕਰਵਾ ਲਿਆ। ਕਿਹਾ ਜਾਂਦਾ ਵੀ ਸਿੱਧਾ ਟਕਰਾਅ ਪੈ ਗਿਆ। ਹੁਣ ਜਿਹੜੇ ਇੰਚਾਰਜ ਨੇ ਬਘੇਲ ਸਾਹਿਬ, ਕਿਵੇਂ ਉਹਨਾਂ ਨੂੰ ਜੋੜਦੇ ਨੇ ਗੱਲ ਵੱਖਰੀ ਹੈ, ਪਰ ਉੱਨੀ ਜੂਨ ਨੂੰ ਲੁਧਿਆਣਾ ਪੱਛਮੀ ਦੀ ਵਕਾਰੀ ਸੀਟ ਜਿਹੜੀ ਹੈ ਉਹਦੀ ਚੋਣ ਹੋ ਰਹੀ ਹੈ, ਪਰ ਦੂਸਰੇ ਪਾਸੇ ਕਾਂਗਰਸੀ ਆਹਮੋ ਸਾਹਮਣੇ ਨੇ। ਇਹਨਾਂ ਦੇ ਮੁੱਦੇ ਉੱਪਰ ਹੁਣ ਹਾਈ ਕਮਾਂਡ ਕਿੱਥੋਂ ਤੱਕ ਇਹਨਾਂ ਨੂੰ ਸਮਝਾਉਣ 'ਚ ਕਾਮਯਾਬ ਹੋਏਗੀ, ਇਹ ਗੱਲ ਵੱਖਰੀ ਹੈ। ਪਰ ਕਿਹਾ ਇਹ ਜਾਂਦਾ ਵੀ ਜਿਉਂ-ਜਿਉਂ ਚੋਣਾਂ ਵਿਧਾਨ ਸਭਾ ਦੀਆਂ ਨੇੜੇ ਆਉਂਦੀਆਂ ਨੇ, ਤਿਉਂ-ਤਿਉਂ ਮੁੱਖ ਮੰਤਰੀ ਬਣਨ ਦੀਆਂ ਲਾਈਨਾਂ ਲੰਬੀਆਂ ਹੁੰਦੀਆਂ ਜਾ ਰਹੀਆਂ ਨੇ ਕਾਂਗਰਸ 'ਚ, ਕਿਉਂਕਿ ਲੜਾਈ ਮੁੱਖ ਮੰਤਰੀ ਦੀ ਹੈ ਵੀ ਉੱਨੀ ਦੋ ਹਜ਼ਾਰ ਸਤਾਈ 'ਚ ਪੰਜਾਬ ਵਿਧਾਨ ਸਭਾ ਚੋਣਾਂ 'ਚ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋਊਗਾ। ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਵੀ ਮੈਂ ਬੜਾ ਫਿੱਟ ਆ, ਰਾਜਾ ਵੜਿੰਗ ਵੀ ਤਿਆਰੀ ਕਰੀ ਬੈਠੇ ਨੇ, ਚਰਨਜੀਤ ਚੰਨੀ ਆਪਣੇ ਇੱਕ ਸੌ ਗਿਆਰਾਂ ਦਿਨਾਂ ਦੇ ਮੁੱਖ ਮੰਤਰੀ ਦੇ ਕਾਰਜਕਾਲ ਨੂੰ ਲੈ ਕੇ ਕਹਿੰਦੇ ਨੇ ਵੀ ਮੈਂ ਤੇ ਸਭ ਤੋਂ ਹੀ ਬਿਹਤਰ ਆ, ਤੇ ਦੂਸਰੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਵੀ ਕਹਿੰਦੇ ਵੀ ਮੇਰੇ 'ਚ ਕੀ ਭੈੜ ਆ। ਸੋ ਕਈ ਕਾਂਗਰਸੀ ਜਿਹੜੇ ਨੇ ਮੁੱਖ ਮੰਤਰੀ ਦੇ ਚਿਹਰੇ ਵਜੋਂ ਤਿਆਰੀਆਂ ਕਰੀ ਬੈਠੇ ਨੇ। ਸ਼ਾਇਦ ਇਹ ਤਿਆਰੀਆਂ ਹੀ ਕਾਂਗਰਸ ਵਿੱਚ ਕਲੇਸ਼ ਦਾ ਕਾਰਨ ਬਣ ਰਹੀਆਂ ਨੇ। ਅਗਲਾ ਮੁੱਦਾ ਵੀ ਬੜਾ ਗੰਭੀਰ ਤੇ ਬੜਾ ਗਰਮ ਹੈ, ਉਹ ਹੈ ਆਮ ਆਦਮੀ ਪਾਰਟੀ ਨਾਲ ਸੰਬੰਧਿਤ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਤੇ ਵਰਕਰਾਂ ਨੇ ਪਟਿਆਲੇ ਮੋਰਚਾ ਖੋਲ੍ਹਤਾ ਦਿੱਲੀ ਦੇ ਲੀਡਰਾਂ ਦੇ ਵਿਰੁੱਧ, ਔਰ ਇਹਦੀ ਅਗਵਾਈ ਕੀਤੀ ਆਪ ਦੀ ਮਹਿਲਾ ਵਿੰਗ ਦੀ ਪ੍ਰਧਾਨ ਪ੍ਰੀਤੀ ਮਲਹੋਤਰਾ ਨੇ, ਔਰ ਨਾਲ ਸੀ ਸਾਬਕਾ ਬੁਲਾਰੇ ਜਿਹੜੇ ਨੇ ਇਕਬਾਲ ਸਿੰਘ ਤੇ ਹੋਰ ਕਈ ਅਹਿਮ ਲੀਡਰ ਸੀ, ਜਿਨ੍ਹਾਂ ਨੇ ਧਰਨਾ ਮਾਰ ਕੇ ਦੋਸ਼ ਲਾਇਆ ਵੀ ਉਹ ਦਰੀਆਂ ਵਿਛਾਉਣ ਜੋਗੇ ਰਹਿ ਗਏ ਨੇ ਪੰਜਾਬ ਦੇ ਵਰਕਰ, ਤੇ ਮਲਾਈ ਖਾਣ ਲਈ ਦਿੱਲੀ ਵਾਲੇ ਅੱਗੇ ਆ ਜਾਂਦੇ ਨੇ। ਉਹਨਾਂ ਨੇ ਇਹ ਦੱਸਿਆ ਵੀ ਕਿਵੇਂ ਪ੍ਰਦੂਸ਼ਣ ਬੋਰਡ ਦਾ ਚੇਅਰਮੈਨ ਵੀ ਇੱਕ ਦਿੱਲੀ ਦੀ ਰੀਨਾ ਗੁਪਤਾ ਨੂੰ ਲਾਤਾ ਤੇ ਉਦਯੋਗ ਕਾਰਪੋਰੇਸ਼ਨ ਦਾ ਚੇਅਰਮੈਨ ਵੀ ਦੀਪਕ ਚੌਧਰੀ ਨੂੰ ਲਾਤਾ, ਤੇ ਉਹ ਕਹਿੰਦੇ ਇਹਨਾਂ ਦੀ ਕੀ ਕੁਆਲੀਫਿਕੇਸ਼ਨ ਹੈ। ਬੜੇ ਗੰਭੀਰ ਦੋਸ਼ ਲਾਏ ਔਰ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਉਹ ਦਿਨ ਯਾਦ ਕਰਾਤੇ ਜਦੋਂ ਸੁੱਚਾ ਸਿੰਘ ਛੋਟੇਪੁਰ ਨੂੰ ਪਾਰਟੀ ਚੋਂ ਕੱਢਿਆ ਸੀ ਤੇ ਉਦੋਂ ਵੀ ਦੋ ਧਿਰਾਂ ਬਣ ਗਈਆਂ ਸੀ। ਇੱਕ ਕਹਿੰਦੇ ਸੀ ਉਹ ਪੰਜਾਬ ਦੀ ਧਿਰ ਆ ਤੇ ਦੂਸਰੇ ਕਹਿੰਦੇ ਸੀ ਉਹ ਦਿੱਲੀ ਦੀ ਧਿਰ ਆ, ਤੇ ਉਦੋਂ ਵੀ ਪਾਰਟੀ ਦਾ ਬਹੁਤ ਨੁਕਸਾਨ ਹੋਇਆ ਸੀ। ਕਹਿਣ ਵਾਲੇ ਤੇ ਇਹ ਵੀ ਕਹਿੰਦੇ ਨੇ ਵੀ ਜਿਹੜੀ ਇਹ ਪਟਿਆਲੇ 'ਚ ਬਗਾਵਤ ਸ਼ੁਰੂ ਹੋਈ ਹੈ ਇਹ ਸਾਰੇ ਜ਼ਿਲ੍ਹਿਆਂ 'ਚ ਫੈਲ ਸਕਦੀ ਹੈ, ਪਰ ਦੂਸਰੇ ਪਾਸੇ ਪਤਾ ਲੱਗਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਹਨੂੰ ਕੰਟਰੋਲ ਕਰਨ ਲਈ ਹਰੇਕ ਯਤਨ ਕਰ ਰਹੀ ਹੈ। ਇਸ ਤੋਂ ਅਗਲਾ ਮੁੱਦਾ ਵੀ ਬੜਾ ਗੰਭੀਰ ਹੈ। ਛੇ ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਘੱਲੂਘਾਰਾ ਸਮਾਗਮ ਜਿਹੜਾ ਮਨਾਇਆ ਜਾ ਰਿਹਾ ਬਲੂ ਸਟਾਰ ਆਪਰੇਸ਼ਨ ਦੀ ਬਰਸੀ ਮੌਕੇ, ਔਰ ਇਸ ਮੌਕੇ ਇੱਕ ਟ੍ਰੈਡੀਸ਼ਨ ਹੈ, ਰਵਾਇਤ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹ ਸੰਦੇਸ਼ ਦਿੰਦੇ ਨੇ ਕੌਮ ਨੂੰ ਤੇ ਨਾਲ ਦੀ ਨਾਲ ਜਿਹੜੇ ਸ਼ਹੀਦੀ ਪਰਿਵਾਰ ਨੇ ਉਹਨਾਂ ਨੂੰ ਸਨਮਾਨਿਤ ਕਰਦੇ ਨੇ। ਪਰ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ, ਜਿਹੜੇ ਮੋਢੀ ਨੇ ਬਾਬਾ ਹਰਨਾਮ ਸਿੰਘ ਖਾਲਸਾ, ਉਹਨਾਂ ਨੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਵੀ ਉਹ ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਬਣਾਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ, ਉਹਨਾਂ ਨੂੰ ਨਾ ਤੇ ਸੰਦੇਸ਼ ਦੇਣ ਦੇਣਗੇ ਤੇ ਨਾ ਸ਼ਹੀਦੀ ਪਰਿਵਾਰ ਉਹਨਾਂ ਤੋਂ ਸਨਮਾਨ ਲੈਣਗੇ, ਕਿਉਂਕਿ ਰਵਾਇਤਾਂ ਅਨੁਸਾਰ ਉਹ ਜਥੇਦਾਰ ਨਹੀਂ ਬਣੇ, ਉਹ ਤੇ ਐਵੇਂ ਚੋਰੀ ਚੋਰੀ ਉਹਨਾਂ ਨੂੰ ਜਥੇਦਾਰ ਬਣਾ ਦਿੱਤਾ। ਵੱਡਾ ਟਕਰਾਅ ਪੈਦਾ ਹੋ ਗਿਆ। ਦੂਸਰੇ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੁੱਤਰ ਜਿਹੜੇ ਨੇ ਈਸ਼ਰ ਸਿੰਘ, ਉਹਨਾਂ ਨੇ ਵੀ ਇਹੀ ਗੱਲ ਕਹਿ ਦਿੱਤੀ ਹੈ ਵੀ ਗੜਗੱਜ ਨੂੰ ਕੋਈ ਰਾਈਟ ਨਹੀਂ ਗਾ ਇਹ ਫੰਕਸ਼ਨ ਦੀ ਅਗਵਾਈ ਕਰਨ ਦਾ। ਪਰ ਸਿਮਰਨਜੀਤ ਸਿੰਘ ਮਾਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹ ਕਹਿੰਦੇ ਬਿਲਕੁਲ ਗਲਤ ਹੈ, ਕਿਸੇ ਨੂੰ ਰੌਲਾ ਨਹੀਂ ਪਾਉਣਾ ਚਾਹੀਦਾ। ਘੱਲੂਘਾਰਾ ਸਮਾਗਮ ਮੌਕੇ ਉਹਨਾਂ ਨੇ ਤੇ ਹਰਨਾਮ ਸਿੰਘ ਖਾਲਸਾ ਬਾਰੇ ਵੀ ਕਿਹਾ ਵੀ ਇਹ ਰੌਲਾ ਪਾਉਣਾ ਗਲਤ ਹੈ। ਉਹ ਕਹਿੰਦੇ ਕਿਸੇ ਨੂੰ ਸ਼ਰਾਰਤ ਨਹੀਂ ਕਰਨ ਦਿੱਤੀ ਜਾਵੇਗੀ ਔਰ ਇਹ ਪ੍ਰੋਗਰਾਮ ਸ਼ਾਂਤਮਈ ਉੱਥੇ ਹੋਣਾ ਚਾਹੀਦਾ। ਹੁਣ ਪੰਗਾ ਪੈ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕਿਉਂਕਿ ਉਹ ਸਾਰੇ ਪ੍ਰਬੰਧ ਉਹਨਾਂ ਨੇ ਕਰਨੇ ਹੁੰਦੇ ਆ, ਹਾਲਾਤ ਖਰਾਬ ਹੋਏ ਤੇ ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਆ। ਸੋ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅੱਜ ਕੱਲ੍ਹ ਬਹੁਤ ਸਰਗਰਮ ਨੇ। ਉਹ ਹਰਨਾਮ ਸਿੰਘ ਖਾਲਸਾ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਮਿਲੇ ਨੇ ਕੱਲ੍ਹ, ਉਹਨਾਂ ਨੂੰ ਬੇਨਤੀ ਕੀਤੀ ਵੀ ਟਕਰਾਅ ਨੂੰ ਟਾਲਿਆ ਜਾਵੇ, ਪਰ ਫਿਲਹਾਲ ਕਿਹਾ ਜਾਂਦਾ ਵੀ ਗੱਲ ਕਿਸੇ ਸਿਰੇ ਨਹੀਂ ਬਣੀ, ਕਿਉਂਕਿ ਉਧਰ ਦਲ ਖਾਲਸਾ ਨੇ ਕਹਿ ਦਿੱਤਾ ਵੀ ਵਿਚਲਾ ਰਾਹ ਲੱਭ ਲਓ, ਵੀ ਜਿਹੜੇ ਸਨਮਾਨ ਜਾਂ ਜਿਹੜੇ ਸੰਦੇਸ਼ ਦੇਣੇ ਨੇ ਇਹ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਕੋਲੋਂ ਕਰਵਾ ਦਿਓ, ਗੜਗੱਜ ਸਾਹਿਬ ਨੂੰ ਪਿੱਛੇ ਕਰ ਦਿਓ, ਕਿਉਂਕਿ ਗਿਆਨੀ ਰਘਬੀਰ ਸਿੰਘ ਹੋਣੀ ਹੈੱਡ ਗ੍ਰੰਥੀ ਵੀ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ। ਇਹ ਫਾਰਮੂਲਾ ਕਿੱਥੇ ਜਾ ਕੇ ਪ੍ਰਵਾਨ ਹੁੰਦਾ, ਇਹ ਵੀ ਬੜਾ ਟੇਢਾ ਮਾਮਲਾ ਹੈ। ਪਰ ਸਿੱਖ ਹਲਕਿਆਂ ਵਿੱਚ ਵੱਡੇ ਪੱਧਰ ਤੇ ਤਣਾਅ, ਟਕਰਾਅ ਦਾ ਮਾਹੌਲ ਹੈ ਔਰ ਕੁਝ ਸੁਹਿਰਦ ਜਿਹੜੀਆਂ ਧਿਰਾਂ ਨੇ ਉਹ ਯਤਨ ਕਰ ਰਹੀਆਂ ਨੇ ਵੀ ਛੇ ਤੋਂ ਪਹਿਲਾਂ ਕੋਈ ਸਾਂਝਾ ਰਸਤਾ ਲੱਭ ਲਿਆ ਜਾਵੇ ਤਾਂ ਜੋ ਸਿੱਖਾਂ ਵਿੱਚ ਕਿਸੇ ਤਰ੍ਹਾਂ ਦਾ ਟਕਰਾਅ ਪੈਦਾ ਨਾ ਹੋਵੇ। ਇੱਕ ਪੰਜਵਾਂ ਮੁੱਦਾ ਵੀ ਬੜਾ ਅਹਿਮ ਹੈ, ਬੜਾ ਅੱਜ ਕੱਲ੍ਹ ਚਰਚਾ 'ਚ ਹੈ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਦਾ ਐਲਾਨ ਕੀਤਾ ਸੀ ਤੇ ਕੱਲ੍ਹ ਪੰਜਾਬ ਕੈਬਨਿਟ ਦੀ ਮੀਟਿੰਗ ਵਿੱਚ ਉਹਨੂੰ ਅੰਤਮ ਪ੍ਰਵਾਨਗੀ ਵੀ ਦੇ ਦਿੱਤੀ ਹੈ। ਪਰ ਦੂਸਰੇ ਪਾਸੇ ਵਿਰੋਧੀ ਧਿਰਾਂ ਇਹ ਦੋਸ਼ ਲਾ ਰਹੀਆਂ ਵੀ ਪੰਜਾਬ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਖੋਹ ਕੇ ਤੇ ਕਿਸਾਨਾਂ ਨੂੰ ਉਜਾੜਨ ਦਾ ਯਤਨ ਕਰਨ ਦੇ ਰਾਹ ਪਈ ਹੈ, ਜਿਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਔਰ ਇਹਦੇ ਵਿਰੋਧ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਨੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਲੁਧਿਆਣੇ ਧਰਨਾ ਵੀ ਮਾਰ ਦਿੱਤਾ। ਕਾਂਗਰਸ ਵੀ ਵਿਰੋਧ ਕਰ ਰਹੀ ਹੈ, ਭਾਰਤੀ ਜਨਤਾ ਪਾਰਟੀ ਵੀ ਵਿਰੋਧ ਕਰ ਰਹੀ ਹੈ, ਪਰ ਮਾਨ ਸਰਕਾਰ ਦੀ ਕੈਬਨਿਟ ਨੇ ਸਟੈਂਪ ਲਾ ਕੇ ਕਹਿ ਦਿੱਤਾ ਵੀ ਵਿਰੋਧੀ ਤੇ ਐਵੇਂ ਵਿਰੋਧ ਕਰੀ ਜਾਂਦੇ ਨੇ, ਇਹ ਕਿਸਾਨਾਂ ਤੇ ਜ਼ਮੀਨ ਮਾਲਕਾਂ ਦੇ ਹੱਕ ਦੇ ਵਿੱਚ ਲੈਂਡ ਪੂਲਿੰਗ ਨੀਤੀ ਬਣੀ ਹੈ ਔਰ ਜਿਹੜਾ ਵੀ ਜ਼ਮੀਨ ਦਾ ਮਾਲਕ ਇੱਕ ਏਕੜ ਜ਼ਮੀਨ ਦੇਵੇਗਾ ਉਹਦੇ ਇਵਜ ਵਜੋਂ ਇੱਕ ਹਜ਼ਾਰ ਗੱਜ ਰਿਹਾਇਸ਼ੀ ਪਲਾਟ ਤੇ ਦੋ ਸੌ ਗੱਜ ਜਿਹੜਾ ਆ ਕਮਰਸ਼ੀਅਲ ਪਲਾਟ ਜਿਹੜਾ ਉਹਨੂੰ ਦਿੱਤਾ ਜਾਊਗਾ। ਪਰ ਫਿਲਹਾਲ ਇਸ ਮਾਮਲੇ 'ਚ ਵੱਡਾ ਟਕਰਾਅ ਆ। ਸਰਕਾਰ ਪੂਰੀ ਤਰ੍ਹਾਂ ਤਿਆਰੀ ਕੱਸੀ ਬੈਠੀ ਹੈ ਇਸ ਨੀਤੀ ਨੂੰ ਲਾਗੂ ਕਰਾਉਣ ਲਈ। ਸੈਂਕੜੇ ਏਕੜ ਜ਼ਮੀਨ ਅਕਵਾਇਰ ਕਰਨ ਦੀ ਜਿਹੜੀ ਜਾਂ ਖਰੀਦਣ ਦੀ ਜਿਹੜੀ ਨੀਤੀ ਬਣਾਈ ਉਹਨੂੰ ਅਮਲੀ ਰੂਪ ਦੇਣ ਦਾ ਯਤਨ ਕੀਤਾ ਜਾ ਰਿਹਾ, ਪਰ ਦੂਸਰੇ ਪਾਸੇ ਵਿਰੋਧੀ ਧਿਰਾਂ ਇਹਦੇ ਵਿਰੁੱਧ ਡਟ ਕੇ ਖੜੀਆਂ ਨੇ। ਸੋ ਇਹ ਪੰਜ ਮੁੱਦੇ ਅੱਜ ਕੱਲ੍ਹ ਪੰਜਾਬ ਵਿੱਚ ਬਹੁਤ ਗਰਮਾਏ ਪਏ ਨੇ।